ਅੱਜ ਕੱਲ੍ਹ ਬਹੁਤ ਸਾਰੇ ਲੋਕ ਭਾਰਤ ਸਰਕਾਰ ਦੀ ਮੁਫਤ ਰਾਸ਼ਨ ਯੋਜਨਾ ਦਾ ਲਾਭ ਲੈ ਰਹੇ ਨੇ। ਇਸ ਦੇ ਨਾਲ ਹੀ ਰਾਸ਼ਨ ਕਾਰਡ ਧਾਰਕਾਂ ਲਈ ਇੱਕ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਭਾਰਤ ਸਰਕਾਰ ਨੇ ਰਾਸ਼ਨ ਕਾਰਡ ਧਾਰਕਾਂ ਲਈ eKYC ਪ੍ਰਕਿਰਿਆ ਸ਼ੁਰੂ ਕੀਤੀ ਹੈ। ਤੁਸੀਂ eKYC ਕਰਵਾ ਕੇ ਬਹੁਤ ਸਾਰੇ ਲਾਭ ਪ੍ਰਾਪਤ ਕਰ ਸਕਦੇ ਹੋ ਤੇ ਜੇਕਰ ਤੁਸੀਂ ਸਮੇਂ ਤੇ eKYC ਨਹੀਂ ਕਰਵਾਉਂਦੇ ਹੋ ਤਾਂ ਤੁਹਾਡਾ ਰਾਸ਼ਨ ਕਾਰਡ ਬੰਦ ਵੀ ਹੋ ਸਕਦਾ ਹੈ। ਕੀ ਹੈ ਰਾਸ਼ਨ ਕਾਰਡ eKYC ਦੇ ਫਾਇਦੇ, ਉਹ ਵੀ ਤੁਹਾਨੂੰ ਦੱਸਦੇ ਹਾਂ। eKYC ਰਾਹੀਂ ਸਰਕਾਰ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਅਪਡੇਟ ਕੀਤੇ ਵੇਰਵੇ ਪ੍ਰਾਪਤ ਕਰਦੀ ਹੈ। ਧੋਖਾ ਧੜੀ ਦੀ ਰੋਕਥਾਮ। ਧੋਖਾਧੜੀ ਦੀ ਰੋਕਥਾਮ, ਇਹ ਪ੍ਰਕਿਰਿਆ ਯਕੀਨੀ ਬਣਾਉਂਦੀ ਹੈ ਕਿ ਸਿਰਫ ਯੋਗ ਵਿਅਕਤੀ ਨੂੰ ਹੀ ਸਕੀਮ ਦਾ ਲਾਭ ਮਿਲਦਾ ਹੈ। ਸਰਕਾਰੀ ਸਕੀਮਾਂ ਦਾ ਲਾਭ, ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਰਾਸ਼ਨ ਅਤੇ ਹੋਰ ਸਰਕਾਰੀ ਸਕੀਮਾਂ ਦਾ ਲਾਭ ਮਿਲਦਾ ਹੈ। ਜੇਕਰ ਪਰਿਵਾਰ ਵਿੱਚ ਨਵੇਂ ਮੈਂਬਰ ਸ਼ਾਮਲ ਕੀਤੇ ਜਾਂਦੇ ਨੇ ਤਾਂ ਉਹਨਾਂ ਦੇ ਵੇਰਵੇ ਵੀ eKYC ਰਾਹੀਂ ਸ਼ਾਮਲ ਕੀਤੇ ਜਾ ਸਕਦੇ ਨੇ। ਰਾਸ਼ਨ ਕਾਰਡ ਅਪਡੇਟ ਲਈ ਜ਼ਰੂਰੀ ਹਨ ਆਹ ਦਸਤਾਵੇਜ਼। ਜੇ ਤੁਸੀਂ ਅਪਡੇਟ ਕਰਵਾਉਣਾ ਵਾ, ਤੁਹਾਨੂੰ ਇਹ ਦਸਤਾਵੇਜ਼ਾਂ ਦੀ ਲੋੜ ਪਵੇਗੀ: ਆਧਾਰ ਕਾਰਡ, ਰਾਸ਼ਨ ਕਾਰਡ, ਆਮਦਨ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਪਤੇ ਦਾ ਸਬੂਤ, ਪੈਨ ਕਾਰਡ, ਫੋਟੋ, ਸਾਰੇ ਪਰਿਵਾਰਕ ਮੈਂਬਰਾਂ ਦੇ ਨਾਮ, ਮੁਖੀ ਦਾ ਨਾਮ, ਬੈਂਕ ਪਾਸਬੁੱਕ। ਰਾਸ਼ਨ ਕਾਰਡ ਦੀ eKYC ਦੀ ਪ੍ਰਕਿਰਿਆ ਕੀ ਹੈ? eKYC ਦੀ ਪ੍ਰਕਿਰਿਆ CSC ਲੋਕ ਸੇਵਾ ਕੇਂਦਰ ਰਾਹੀਂ। ਆਪਣੇ ਨਜ਼ਦੀਕੀ CSC ਜਨ ਸੇਵਾ ਕੇਂਦਰ ਤੇ ਜਾਓ, ਆਪਣੇ ਦਸਤਾਵੇਜ਼ ਜਮ੍ਹਾਂ ਕਰੋ। ਜਨ ਸੇਵਾ ਕੇਂਦਰ ਦਾ ਸਟਾਫ ਤੁਹਾਡੇ ਦਸਤਾਵੇਜ਼ ਨੂੰ ਆਨਲਾਈਨ ਅਪਡੇਟ ਕਰੇਗਾ। ਰਾਸ਼ਨ ਕਾਰਡ ਡੀਲਰ ਦੁਆਰਾ, ਮਤਲਬ ਕਿ ਜਿੱਥੋਂ ਤੁਸੀਂ ਰਾਸ਼ਨ ਕਾਰਡ ਤੋਂ ਰਾਸ਼ਨ ਲੈ ਕੇ ਆਉਂਦੇ ਹੋ, ਦਾਣੇ ਲੈ ਕੇ ਆਉਂਦੇ ਹੋ, ਉਹ ਡਿਪੂ ਹੋਲਡਰ ਵੀ ਤੁਹਾਡਾ ਰਾਸ਼ਨ ਕਾਰਡ ਜਿਹੜਾ ਹੈ ਉਸ ਦੀ eKYC ਕਰੇਗਾ। ਰਾਸ਼ਨ ਕਾਰਡ ਡੀਲਰ ਨਾਲ ਸੰਪਰਕ ਕਰੋ, ਲੋੜੀਂਦੇ ਦਸਤਾਵੇਜ਼ ਉਹਨਾਂ ਨੂੰ ਸੌਂਪ ਦਿਓ ਤਾਂ ਕਿ ਉਹ ਤੁਹਾਡਾ ਜਿਹੜਾ eKYC ਕਰ ਸਕੇ। ਰਾਸ਼ਨ ਕਾਰਡ ਡੀਲਰ ਤੁਹਾਡੇ ਰਾਸ਼ਨ ਕਾਰਡ ਦੀ eKYC ਪ੍ਰਕਿਰਿਆ ਨੂੰ ਪੂਰਾ ਕਰੇਗਾ। ਇਸ ਪ੍ਰਕਿਰਿਆ ਵਿੱਚ ਤੁਹਾਨੂੰ ਰਾਸ਼ਨ ਕਾਰਡ ਦੀ eKYC ਕਰਵਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਸਮੇਂ ਤੇ eKYC ਨਹੀਂ ਕਰਵਾਉਂਦੇ ਤਾਂ ਤੁਹਾਨੂੰ ਰਾਸ਼ਨ ਨਹੀਂ ਮਿਲੇਗਾ ਅਤੇ ਤੁਹਾਡਾ ਨਾਮ ਰਾਸ਼ਨ ਕਾਰਡ ਵਿੱਚੋਂ ਕੱਟ ਦਿੱਤਾ ਜਾਵੇਗਾ।